ਸ਼ਹਿਰ ਦੇ ਸ਼ੇਰਾ ਵਾਲੇ ਗੇਟ ਦੇ ਨਜ਼ਦੀਕ ਸਥਿਤ ਇੱਕ ਪ੍ਰਿੰਟਿੰਗ ਪ੍ਰੈਸ ਵਿੱਚ ਬਿੱਤੀ ਰਾਤ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਅਣਪਛਾਤੇ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਇਆ ਅਤੇ ਉੱਥੇ ਖੜੀ ਐਕਟਿਵਾ ਨਗਦੀ ਵਾਲਾ ਗੱਲਾ ਅਤੇ ਇੱਕ ਹੋਰ ਮੋਬਾਈਲ ਫੋਨ ਚੋਰਾ ਕੇ ਫਰਾਰ ਹੋ ਗਿਆ ਦੁਕਾਨ ਮਾਲਕ ਨਵਦੀਪ ਸਿੰਘ ਨੇ ਦੱਸਿਆ ਕਿ ਸਵੇਰੇ ਕਰੀਬ 9:30 ਵਜੇ ਜਦੋਂ ਉਨ੍ਹਾਂ ਦੇ ਮੋਬਾਈਲ ਦੇ ਸੀਸੀਟੀਵੀ ਕੈਮਰਾ ਦੀ ਜਾਂਚ ਕੀਤੀ ਗਈ ਤਾਂ ਐਕਟਿਵਾ ਗਾਇਬ ਨਜ਼ਰ ਆਈ ਤੁਰੰਤ ਦੁਕਾਨ ਤੇ ਪਹੁੰਚ ਕੇ ਵੇਖਿਆ ਤਾਂ ਪਿਛਲੇ ਪਾਸੇ ਦਾ ਸ਼ਟਰ ਟੁੱਟਿਆ ਹੋਇਆ ਸੀ ਸੀਸੀਟੀਵੀ ਫੁਟੇਜ ਮੁਤਾਬਿਕ ਚੋਰ ਲਗਭਗ 1 ਘੰਟੇ ਤੱਕ ਦੁਕਾਨ ਅੰਦਰ ਰਿਹਾ ਕਾਗਜ਼ात ਖਿਲਾਰ ਦਿੱਤੇ ਨੇ ਤੇ ਮੌਕੇ ਤੇ ਨਕਦੀ ਲੈ ਕੇ ਫਰਾਰ ਹੋ ਗਿਆ ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਲਗਾਇਆ ਦਾਨ ਗੱਲਾ ਵੀ ਚੋਰਾ ਲਿਆ ਗਿਆ ਚੋਰਾਂ ਨੇ ਐਲਸੀਡੀ ਤੋੜਨ ਦੀ ਵੀ ਕੋਸ਼ਿਸ਼ ਕੀਤੀ ਆ ਪਰ ਕਾਮਯਾਬ ਨਾ ਹੋ ਸਕੇ ਅਜੀਬ ਜੀ ਕੀ ਨਾਮ ਜੇ ਕਿ ਜਿਹੜੀ ਰਾਤ ਵਾਰ ਦਾਤ ਵਾਪਰੀ ਆ ਤੁਹਾਡੇ ਚੋਰੀ ਹੋਈ ਆ ਉਸ ਬਾਰੇ ਜਾਣਕਾਰੀ ਦਿਓ ਮੇਰਾ ਨਾਮ ਨਵਦੀਪ ਸਿੰਘ ਆ ਨਵੀ ਫਲੈਕਸ ਪ੍ਰਿੰਟਿੰਗ ਦੇ ਨਾਲੇ ਸ਼ਾਪ ਆ ਸ਼ੇਰੌਨ ਲਗੇਟ ਸ਼ਾਈਨ ਇੰਟਰਪ੍ਰਾਈਜ਼ ਦੇ ਇਧਰੋਂ ਰਾਤੀ ਚੱਬਲ ਮਾਰ ਕੇ ਦਵਾਜਾ ਸਟੱਲ ਚੁੱਕਿਆ ਗਿਆ ਛੜਦ ਚੁੱਕ ਕੇ ਚੋਰ ਇੱਕ ਐਕਟਿਵ ਆ ਇੱਕ ਬਾਬਾ ਚੀਤ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਪਾ ਛਿੱਡਾ ਦਾ ਉਹ ਗੱਲੇ ਚੋ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ ਪੂਰੇ ਪੂਰਾ ਬਾਕਸ ਹੀ ਤੇ ਇੱਕ ਮੋਬਾਈਲ ਫੋਨ ਇਹ ਸਮਾਨ ਚੁੱਕ ਕੇ ਦੇ ਲੈ ਗਿਆ ਐਲ ਸੀ ਡੀ ਬੁੱਟਣ ਦੀ ਕੋਸ਼ਿਸ਼ ਕੀਤੀ ਐਲ ਸੀ ਡੀ ਕੋ ਬੁੱਟੀ ਨਹੀਂ ਗਈ ਇਹ ਇਹ ਸਾਰੀ ਘਟਨਾ ਜਿਹੜੀ ਸੀ ਸੀ ਟੀ ਵੀ ਵਿੱਚ ਕੈਦ ਹੋਈ ਹੈ ਜੀ ਸੀ ਟੀ ਵੀ ਦੀ ਸਾਰੀ ਘਟਨਾ ਕੈਦ ਹੋਈ ਹੈ ਇੱਕ ਡੇਰ ਇੱਕ ਘੰਟੇ ਦੀ ਰਿਕਾਰਡਿੰਗ ਹੈਗੀ ਸਵੇਰੇ ਇਹ ਜਿਹੜੀ 9:30 ਵਜੇ ਚੱਕ ਕੀਤੀ ਜੀ ਨਹੀਂ ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀ ਸੀ ਟੀ ਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ ਹੈਗਾ ਆਊਟਸਾਈਡ ਕੈਮਰਾ ਨੇ ਪਹਿਲਾਂ ਤੋੜਤਾ ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ ਤੋੜੇ ਨਹੀਂ ਗਏ ਅੰਦਰਲੇ ਕੈਮਰੇ ਸਰੀਰ ਰਿਕਾਰਡਿੰਗ ਅਗੀ ਜਿਸ ਤਰ੍ਹਾਂ ਨੇ ਚੋਰੀ ਕੀਤੀ ਕਿਸ ਤਰ੍ਹਾਂ ਦੀ ਚੋਰੀ ਕੀਤੀ ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਪੁਲਿਸ ਨੂੰ ਕਮੇਡ ਕੀਤੀ ਸੋਰੇ ਸੋਰੇ ਕਮੇਡ ਦੇ ਕੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ ਤੇ ਇਸ ਹਿਸਾਬ ਆਏ ਮੌਕਾ ਦੇਖ ਕੇ ਮੌਕਾ ਦੇਖ ਕੇ ਚਲੇ ਗਏ ਕੀ ਐਸਵਾਚਨ ਦਿੱਤਾ ਮੇਰੇ ਕੰਨ ਹੌਸਲਾ ਮਿਲਿਆ ਜੀ ਤੁਹਾਡੇ ਲੱਭਾਂਗੇ ਅੱਡੀ ਦਾ ਇਹਨੇ ਲੱਭਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ ਹਾਂਜੀ ਸਾਹਿਬ ਬੀਤੀ ਰਾਤ ਹ ਇੱਥੇ ਆਪਣਾ ਸ਼ੇਰਾਲ ਗੇਟ ਦੇ ਨਜ਼ਦੀਕ ਇੱਕ ਚੋਰੀ ਹੋਈ ਆ ਪੇਂਟਿੰਗ ਪ੍ਰੈਸ ਹਾਂਜੀ ਆਈ ਉੱਥੇ ਮੌਕੇ ਤੇ ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਵਾ ਲੱਗੀ ਸੀ ਰਾਤ ਉਹ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੀ ਅਮਲ ਚ ਲਿਆਂਦੀ ਜਾਊਗੀ ਸੀਨੀਅਰ ਅਫਸਰਾਂ ਦੇ ਹੁਕਮ ਚ ਲਿਆਂਦਾ ਗਿਆ ਦੱਸਿਆ ਗਿਆ ਵਾ ਇਹ ਨਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਏ ਕਿੰਨਾ ਨੁਕਸਾਨ ਹੋ ਗੇ ਇਹਨਾਂ ਦਾ ਨੁਕਸਾਨ ਇੱਕ ਤੇ ਐਕਟ ਵਾਈ ਆ ਗਈ ਜੀ ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਵਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ ਕੋਈ ਹੋਊਗਾ 1000 2000 ਰੁਪਇਆ ਹੋ ਗਿਆ ਹਾਂਜੀ ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਿਆ ਨੇ ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ ਬਾਕੀ ਉਹ ਵੀ ਆਪਾਂ ਕਰ ਲੈਣੀ ਉਹਨਾਂ ਤੋਂ ਸੀਸੀਟੀਵੀ ਤੇ ਕੋਈ ਪਛਾਣ ਆਈ ਜੀ ਲੰਦੇ ਸੀਸੀਟੀਵੀ ਵੇਖ ਰਹੀ ਆ ਜੀ ਸਾਡੀ ਟੀਮ ਲੱਗੀ ਆ ਵੇਖ ਰਹੀ ਆ ਜਲਦ ਤੋਂ ਜਲਦ ਜਿਹੜਾ ਉਹ ਫੜ ਲਾਂਗੇ ਚੋਰ ਨੂੰ